ਕਿੰਨੇ ਭਾਗਾਂ ਵਾਲਾ ਦਿਨ ਚੜਿਆ ਰੱਖੜੀ ਦਾ। ਮੈਂ ਤਾਂ ਆਪਦੇ ਭਾਈ ਵਾਸਤੇ ਇੰਨੀ ਸੋਹਣੀ ਰੱਖੜੀ ਲੈ ਕੇ ਆਈ ਆ ਬਣਵਾ ਕੇ। ਚੱਲ ਵਧੀਆ, ਰੱਖੜੀ ਦਾ ਦਿਨ ਆਇਆ, ਇਸੇ ਬਹਾਨੇ ਮੈਂ ਮਾਂ ਨੂੰ ਮਿਲ ਲੂੰਗੀ, ਨਾਲੇ ਕੁਝ ਦਿਨ ਇੱਥੇ ਲਾ ਲੂੰਗੀ। ਕਿੰਨਾ ਟਾਈਮ ਹੋ ਗਿਆ ਮੈਨੂੰ ਤਾਂ ਇੱਥੇ ਆਈ ਨਹੀਂ ਹੈਗੀ, ਨਾਲੇ ਮਾਂ ਖੁਸ਼ ਹੋ ਜੂਗੀ।
ਲੈ, ਸਾਰੇ ਕੰਮ ਨਿਬੜ ਗਏ।
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ?
ਆ ਗਈ। ਹੋਰ ਠੀਕ ਆ?
ਮੈਂ ਵਧੀਆ। ਭਾਬੀ ਸੱਚ ਬਾਈ ਕਿੱਥੇ ਆ? ਮੈਂ ਰੱਖੜੀ ਲੈ ਕੇ ਆਈ ਆ।
ਰੱਖੜੀ ਲੈ ਕੇ ਆਈ ਆ? ਬਾਈ ਤਾਂ ਤੇਰਾ ਕੰਮ ਤੇ ਗਿਆ।
ਪਰ ਭਾਬੀ ਅੱਜ ਤਾਂ ਰੱਖੜੀ ਦਾ ਦਿਨ ਸੀਗਾ, ਰੱਖ ਲੈਂਦੇ ਤੁਸੀਂ।
ਲੈ ਕੁੜੇ, ਤੂੰ ਸੂਟ ਹੀ ਲੈਣਾ, ਰੱਖੜੀ ਫੜਾ ਜਾ ਤੇ ਸੂਟ ਮੈਂ ਤੈਨੂੰ ਦੇ ਦਿੰਨੀ ਆ ਤੇ ਵਗ ਜਾ। ਹੁਣ ਬਾਈ ਨੇ ਹਜ਼ਾਰ ਰੁਪਏ ਦਿਹਾੜੀ ਥੋੜੀ ਮਾਰਨੀ ਸੀ।
ਭਾਬੀ ਮੈਂ ਸੂਟ ਦੀ ਮਾਰੀ ਨਹੀਂ ਆਈ, ਇਹ ਤਾਂ ਰੱਖੜੀ ਦਾ ਤਿਉਹਾਰ ਹੈਗਾ, ਭੈਣਾਂ ਵਾਸਤੇ ਬਹੁਤ ਖਾਸ ਹੁੰਦਾ ਹੈਗਾ, ਤਾਂ ਕਰਕੇ ਮੈਂ ਮੇਰੇ ਭਾਈ ਨੂੰ ਰੱਖੜੀ ਬੰਨਣ ਆਈ ਆ।
ਨੀ ਇਹ ਤਿਉਹਾਰ ਤਿਉਰ ਕੁਛ ਨਹੀਂ ਹੁੰਦੇ, ਇਹ ਤਾਂ ਲੈਣ ਦੇਣ ਦੇ ਚੋਚਲੇ ਹੁੰਦੇ ਨੇ, ਕੋਈ ਵੱਧ ਦੇ ਦਿੰਦਾ, ਕੋਈ ਘੱਟ ਦੇ ਦਿੰਦਾ।
ਭਾਬੀ ਤੂੰ ਚਾਹੇ ਨਾ ਮੈਨੂੰ ਇੱਕ ਰੁਪਿਆ ਵੀ ਨਾ ਦੇ, ਪਰ ਮੈਨੂੰ ਰੱਖੜੀ ਬੰਨਣ ਤੋਂ ਨਾ ਰੋਕ। ਭਾਈ ਨੂੰ ਬੁਲਾ ਦੇ, ਮੈਂ ਰੱਖੜੀ ਬੰਨ ਕੇ ਵਗ ਜਾਊਂਗੀ।
ਨਹੀਂ ਮੈਂ ਕਿਹੜਾ ਤੇਰੇ ਸੰਗਲ ਪਾਏ ਆ, ਚਾਹੇ ਵੀਹ ਰੱਖੜੀਆਂ ਬੰਨ ਜਾ, ਮੇਰੇ ਵੱਲੋਂ ਉਹਦਾ ਗੁੱਟ ਭਰ ਜਾ। ਉਹ ਆਊਗਾ ਹੱਥ ਨੇ। ਅ, ਜੇ ਤਾਂ ਭਾਈ ਰਹਿਣਾ ਹੈ ਤਾਂ ਦੇਖ ਲੈ, ਜੇ ਜਾਣਾ ਤਾਂ ਰੱਖੜੀ ਫੜਾ ਕੇ ਭਈ ਆ ਹੁਣ ਬੱਸ ਆਊਗੀ ਸਾਢੇ ਚਾਰ ਵਾਲੀ ਹੱਥ ਨੇ, ਚਲ ਸਾਰਾ ਦਿਨ ਰਹਿ ਜੀ ਐ ਤਾਂ ਕੁੜੇ, ਫੇਰ ਵੀ ਇਹ ਤੇਰਾ ਆਪਦਾ ਘਰ ਆ, ਆ ਜਾ।
ਭਾਬੀ ਮੈਂ ਤਾਂ ਤਾਂ ਆਈ ਹੋਈ ਸੀਗੀ ਵੀ ਮੈਂ ਕਿਹਾ ਚੱਲ ਮੈਂ ਇੱਕ ਦੋ ਦਿਨ ਲਾ ਜੂੰਗੀ, ਨਾਲੇ ਮੰਮੀ ਦਾ ਜੀ ਲੱਗ ਜੂਗਾ, ਨਾਲੇ ਮੇਰਾ ਮਨ ਹਲਕਾ ਹੋ ਜੂਗਾ। ਤੂੰ ਤਾਂ ਭਾਬੀ ਮੈਨੂੰ ਘਰੋਂ ਕੱਢਣ ਵਾਲੀ ਗੱਲ ਕਰਤੀ।
ਨਹੀਂ ਨਹੀਂ ਕੁੜੇ, ਮੈਂ ਕੋ ਕੱਢੂੰਗੀ ਘਰੇ, ਤੂੰ ਤਾਂ ਮੇਰੀ ਗੁੱਤ ਵਟਾਉਣ ਵਾਲੀ ਗੱਲ ਕਰਤੀ। ਲੈ ਤੇਰਾ ਭਾਈ ਕਹੂਗਾ ਖਣੀ ਮੈਂ ਮੇਰੀ ਭੈਣ ਨੂੰ ਧੱਕੀ ਮਾਰਦੀ ਐ, ਨਾਲੇ ਤੇਰੀ ਮਾਂ ਕੀ ਸੋਚੂਗੀ? ਤੂੰ ਤਾਂ ਆਉਂਦਿਆਂ ਸਾਰੀ ਲੈ ਕੁੜੇ ਦਰਿਆਮਤਾ ਲੱਗੀ ਕਰਨ। ਚੱਲ ਕੋਈ ਨਾ, ਅੰਦਰ ਬੈਠ। ਮੈਂ ਚਾ- ਮੇਰੇ ਬੰਨੀਓ ਚਾਹੇ ਹਫਤਾ ਰਹਿ ਜੀ, ਮੈਨੇ ਕੀ ਲੈਣਾ ਭਾਈ, ਤੇਰੇ ਘਰੇ ਸਰਦਾ ਪੁੱਜਦਾ, ਮੇਰੇ ਬੰਨੀਓ ਉਰੇ ਹੀ ਬੈਠੀ ਰਹਿ, ਸਹੁਰੇ ਵੀ ਨਾ ਜਾ।
ਨਾ ਭਾਬੀ ਕੋਈ ਨੀ। ਭਾਬੀ ਇੱਕ ਗੱਲ ਪੁੱਛਾਂ?
ਹਾਂ।
ਤੂੰ ਵੀ ਤਾਂ ਆਪਦੇ ਭਾਈ ਨੂੰ ਰੱਖੜੀ ਬੰਨਣ ਗਈ ਹੋਏਂਗੀ।
ਲੈ ਕੁੜੇ, ਜੇ ਮੈਂ ਰੱਖੜੀ ਬੰਨਣ ਗਈ ਹੁੰਦੀ, ਮਾਂ ਦੇ ਪੇਕੇ ਬੈਠੀ ਹੁੰਦੀ। ਮੇਰਾ ਭਾਈ ਤਾਂ ਸਗੋਂ ਇੰਨਾ ਚੰਗਾ, ਆਪੀ ਬਣਾ ਕੇ ਲੈ ਗਿਆ ਸੀ।
ਤੇ ਜੇ ਭਾਬੀ ਕਿਤੇ ਬੰਨਣ ਗਈ ਹੋਈ, ਤੇਰੀ ਭਰਜਾਈ ਹਾਂ ਬੋਲੇ ਤੈਨੂੰ, ਤੈਨੂੰ ਕਿਵੇਂ ਲੱਗੂਗਾ?
ਲੈ ਕੁੜੇ, ਆਖੇ ਉਂਗਲ ਫੜਦੀ ਗੋਦੀ ਚੜ ਗਈ, ਤੂੰ ਤਾਂ ਕੋ ਗੱਲਾਂ ਸੁਣਾਉਣ ਲੱਗੀ। ਰੱਖੜੀ ਬੰਨਣ ਆਈ ਆ, ਮਹਿਮਾਨ ਆਈ ਆ ਦੋ ਦਿਨ ਤੇ ਮਹਿਮਾਨ ਬਣ ਕੇ ਰਹਿ, ਚੌਧਰ ਦਾ ਨਾ ਘੋਟ ਉਰੇ। ਚੱਲ ਚਾਹ ਪੀਣੀ ਆ ਤਾਂ ਚੱਲ ਆ ਜਾ, ਅੰਦਰ ਬਹਿ ਜਾ, ਮੈਂ ਚਾਹ ਬਣਾ ਕੇ ਲਿਆ ਦਿੰਦੀ ਆ। ਕੱਪੜੇ ਪਾਏ ਮੈਂ ਚਾਰ ਸੁੱਕਣੇ। ਲੱਗੀ ਉਰੇ ਗੱਲਾਂ ਸੁਣਾਉਣ, ਆਈ ਨੂੰ ਹਜੇ ਦਸ ਮਿੰਟ ਨਹੀਂ ਹੋਏ ਤੇ ਗੱਲਾਂ ਦਸ ਹਜ਼ਾਰ ਸੁਣਾ ਗਈ ਮੈਨੂੰ। ਕੋਈ ਗੱਲ ਨਹੀਂ, ਮੇਰਾ ਨਾਂ ਵੀ ਮਨਪ੍ਰੀਤ ਆ, ਹੂੰ, ਦਊਂਗੀ ਤੈਨੂੰ ਸੂਟ। ਭਾਲਦੀ ਆ ਧਾਵੇਂ ਇੱਥੋਂ, ਖਾਣ ਦੀਆਂ ਮਾਰੀਆਂ ਆ ਜਾਂਦੀਆਂ ਨੇ। ਲੈ ਮੈਂ ਵੀ ਆਹ ਕੱਢਣ ਲੱਗ ਗਈ, ਫਿਰ ਇਹਦੀ ਮਾਂ ਨੇ ਕਹਿ ਦੇਣਾ ਮੇਰੀ ਕੁੜੀ ਨੇ ਚਾਹ ਨਹੀਂ ਬਣਾ ਕੇ ਦਿੱਤੀ। ਪਹਿਲਾਂ ਇਹਨੇ ਫੂਕ ਕੇ ਆਉਣਾ ਫੂਕਣਾ, ਦੁਖੀ ਕਰਕੇ ਮਾਰ ਲਿਆ, ਕੰਮ ਦੇ ਟਾਈਮ ਹੀ ਆ ਜਾਂਦੀ।
ਮੈਂ ਕੱਪੜੇ ਤੈਂ ਲਾਈ ਜਾਂਦੀ ਆ।
ਲੈ ਕੁੜੇ ਹਾਂ ਪੁੱਤ, ਲੈ ਮੇਰੀ ਧੀ ਰਾਣੀ ਆ ਗਈ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ, ਹੋ ਠੀਕ ਹੈ ਪੁੱਤ?
ਮੈਂ ਵਧੀਆ, ਤੂੰ ਦੱਸ ਕਿਵੇਂ ਆ?
ਹਾਂ ਵਧੀਆ ਹੈ, ਜਿਹੜਾ ਪੁੱਤ ਟਾਈਮ ਲੰਘੀ ਜਾਂਦਾ।
ਭਾਬੀ ਕਰ ਲੈਂਦੀ।
ਬਾਕੀ ਤੈਨੂੰ ਪਤਾ ਹੀ ਹੈ ਪੁੱਤ, ਟਾਈਮ ਪਾਸ ਹੈ।
ਇਹ ਤਾਂ ਗੱਲ ਮਾਂ ਸਹੀ ਹੈ ਤੇਰੀ। ਪਤਾ ਹੁਣ ਸਾਰ ਭਾਬੀ ਨੇ ਮੈਨੂੰ ਕੀ ਕਿਹਾ? ਕਹਿੰਦੀ ਰੱਖੜੀ ਫੜਾ ਜਾ, ਕੋਈ ਨੀ ਤੇਰੇ ਬਾਈ ਨੂੰ ਮੈਂ ਦੇ ਦੂੰਗੀ। ਦੱਸ ਮਾਂ, ਮੈਂ ਕਾਹਦੇ ਵਾਸਤੇ ਰੱਖੜੀ ਲਿਆਈ ਆ? ਵੀ ਆਪਦੇ ਭਾਈ ਨੂੰ ਬੰਨ ਸਕਾਂ। ਜਿਉਂਦਾ ਜਾਗਦਾ ਮੇਰਾ ਭਾਈ ਹੈਗਾ, ਮੈਂ ਰੱਖੜੀ ਉਹਦੇ ਬੰਨ ਕੇ ਜਾਊਂਗੀ ਔਰ ਮੈਂ ਹੀ ਫੜਾ ਕੇ ਮੁੜ ਜਾਇਆ ਕਰਾਂ।
ਕੋਈ ਨਾ ਪੁੱਤ, ਫਿਰ ਕੀ ਹੋ ਗਿਆ ਜੇਗਾ ਚੱਲ ਤੇਰੀ ਭਰਜਾਈ ਦਾ ਮਾੜਾ ਸੁਭਾਅ ਕਰਤਾ ਹੈ, ਕੋਈ ਨਾ ਬੋਲਦੀ, ਫਿਰ ਕੀ ਹੋ ਗਿਆ? ਲੀੜੇ ਤੈਨੂੰ ਮੈਂ ਹੀ ਦੇਣੇ ਨੇ ਜਦੋਂ ਮੇਰੀ ਪੈਨਸ਼ਨ ਆਉਂਦੀ ਹੈ।
ਮਾਂ, ਮੈਂ ਲੀੜਿਆਂ ਮਾਰੀ ਨਹੀਂ ਆਈ, ਮੇਰਾ ਆਪਦਾ ਭਰਾ ਹੈਗਾ, ਮੈਂ ਉਹਦੇ ਰੱਖੜੀ ਬੰਨਣ ਵੀ ਨਾ ਆਵਾਂ?
ਆਉਣਾ ਹੈ ਪੁੱਤ, ਮੈਂ ਕਦੋਂ ਕਹਿੰਦੀ ਆ, ਭਾਈ ਆ ਤੇਰਾ ਜੀ ਸਦਕੇ ਆ, ਜਿੰਨੇ ਚਿਰ ਮੈਂ ਬੈਠੀ ਆ।
ਮੈਂ ਤਾਂ ਇੰਨੇ ਚਾਅ ਨਾਲ ਆਈ ਸੀ, ਮੈਂ ਕਿਹਾ ਚੱਲ ਰੱਖੜੀ ਦਾ ਦਿਨ ਆ, ਮੈਂ ਮੇਰੇ ਭਾਈ ਵਾਸਤੇ ਰੱਖੜੀ ਲੈ ਕੇ ਆਈ ਹੈਗੀ। ਭਾਬੀ ਨੇ ਤਾਂ ਇਹ ਕਹਿਤਾ, ਤੂੰ ਰੱਖੜੀ ਫੜਾ ਜਾ ਤੇ ਵਗ ਜਾ, ਤੂੰ ਤਾਂ ਮਹਿਮਾਨ ਆ ਇੱਥੇ, ਜੇ ਰਹਿਣਾ ਰਹਿ ਲਾ, ਨਹੀਂ ਰਹਿਣਾ ਨਾ ਰਹਿ। ਸਹੀ ਗੱਲ ਆ ਮਾਂ, ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ ਪੇਕੇ ਘਰੇ, ਉਹ ਮਹਿਮਾਨ ਹੀ ਹੁੰਦੀਆਂ ਨੇ।
ਕੋਈ ਨਾ ਪੁੱਤ, ਗੁੱਸਾ ਨਾ ਕਰਿਆ ਕਰ, ਊਂ ਹੀ ਬੋਲ ਜਾਂਦੀ ਆ, ਫਿਰ ਕੀ ਹੁੰਦਾ ਹੈਗਾ? ਚੱਲ ਉਹ ਵੱਡੀ ਹੈ ਤਾਂ ਠੀਕ ਹੈ ਤਾਂ ਗੁੱਸਾ ਨਾ ਕਰ ਤੂੰ, ਕੋਈ ਨਾ ਚਾਹ ਲਿਆਉਂਦੀ ਆ। ਮੇਰੀ ਗੱਲ ਸੁਣ ਤੂੰ ਹੋਰ।
ਗੁੱਸੇ ਵਾਲੀ ਗੱਲ ਨਹੀਂ ਮਾਂ, ਭਾਬੀ ਦੇ ਆਪਦੇ ਭਰਾ ਨਹੀਂ ਹੈਗਾ? ਉਹ ਵੀ ਤਾਂ ਜਾਂਦੀ ਹੈ ਰੱਖੜੀ ਬੰਨਣ। ਉਹਦੀ ਭਰਜਾਈ ਉਹਦੇ ਨਾਲ ਐਂ ਬੋਲੇ, ਉਹਨੂੰ ਕਿਵੇਂ ਲੱਗੂਗਾ? ਮੈਨੂੰ ਤਾਂ ਆਉਣ ਸਾਰ ਹੀ ਭਰਜਾਈ ਨੇ ਐਂ ਬੋਲਤਾ, ਮੈਨੂੰ ਤਾਂ ਬੜਾ ਦੁੱਖ ਲੱਗਿਆ। ਮੈਨੂੰ ਤਾਂ ਹੁਣ ਐਂ ਲੱਗਦਾ ਵੀ ਮੈਂ ਰੱਖੜੀ ਤੇ ਨਾ ਹੀ ਆਇਆ ਕਰਾਂ।
ਕੋਈ ਨਾ ਪੁੱਤ, ਮੇਰੀ ਗੱਲ ਸੁਣ, ਜੇ ਕੋਈ ਤਿੱਥ ਤਿਉਹਾਰ ਤੇ ਤੇਰੇ ਨਾ ਜਾਊਗੀ ਨਾ, ਉਹੀ ਗੱਲ ਤੇਰੀ ਸੱਸ ਕੀ ਕਹੂਗੀ? ਅਗਲਾ ਕਹੂ ਤੇਰੇ 'ਚ ਖੋਟ ਹੈ, ਤੈਨੂੰ ਕਹੂ ਅਗਲਾ, ਇਹਨੂੰ ਕਿਉਂ ਕਹੂ ਬਗਾਨੀ ਧੀ ਨੂੰ? ਗੱਲ ਤਾਂ ਉਹੀ ਗੱਲ ਵੀ ਆਪਾਂ ਤਾਂ ਢਿੱਡ 'ਚ ਪਾ ਲਿਆ ਕਰ ਜਿਹੜੀ ਗੱਲ ਕਹਿੰਦੀ ਹੈ। ਕੋਈ ਨਾ, ਫਿਰ ਕੀ ਹੋ ਗਿਆ?
ਚੱਲ ਮਾਂ, ਭਰਜਾਈ ਨੇ ਤਾਂ ਕਹੀ ਦਿੱਤਾ ਹੁਣ ਵੀ ਤੂੰ ਮੁੜ ਜੀ, ਬਸ ਬਾਈ ਨੂੰ ਬੁਲਾ ਦੇ, ਮੈਂ ਰੱਖੜੀ ਬੰਨ੍ਹ ਕੇ ਮੁੜ ਜਾਂਦੀ ਹਾਂ।
ਮੈਂ ਕਿਹੜਾ ਟਾਈਮ ਪਾਸ ਕਰਦੀ ਨੀ ਪੁੱਤ। ਚੱਲ ਕੋਈ ਕੋਈ ਨਾ ਧੀਏ, ਆਪਾਂ ਰਾਤ ਰਹੀ ਮੇਰੇ ਨਾਲ ਗੱਲਾਂ ਕਰ ਲਾਂਗੇ।
ਨਾ ਬਸ ਮਾਂ, ਮੈਂ ਨਹੀਂ ਰਹਿੰਦੀ ਗੀ। ਮੇਰਾ ਤਾਂ ਮਨ ਨਹੀਂ ਹੈਗਾ ਹੁਣ ਇੱਥੇ ਰਹਿਣ ਦਾ।
ਲੈ ਸੰਦੀਪ, ਪਾਣੀ ਪੀ। ਚਾਹ ਮੈਂ ਬਣਾਉਣੀ ਆ, ਕੋਈ ਨਾ। ਕੀ ਗੱਲਾਂ ਲੱਗ ਗਈਆਂ ਮਾਵਾਂ ਧੀਆਂ ਕਰਨ?
ਕੁਛ ਨੀ ਕਰਦੇ ਪੁੱਤ, ਆਹੀ ਆਪਣਾ ਦੁੱਖ ਸੁੱਖ। ਮੈਂ ਕਿਹਾ ਕਿ ਝੋਨਾ ਝੋਨਾ ਲਾ ਲਿਆ, ਮੈਂ ਕਿਹਾ ਤੇਰੀ ਸੱਸ ਦਾ ਕੀ ਹਾਲ ਹੈ? ਕਹਿੰਦੀ ਵਧੀਆ।
ਹੋਰ ਇਹ ਤਾਂ ਕਹਿੰਦੀ ਮੈਂ ਦੋ ਦਿਨ ਲਾ ਕੇ ਜਾਊਂ। ਮੇਰੇ ਵੱਲੋਂ ਮੈਂ ਕਿਹਾ ਭਾਈ ਹਫਤਾ ਰਹਿ ਜਾ, ਮੈਨੂੰ ਤਾਂ ਕੋਈ ਦੁੱਖ ਨਹੀਂ।
ਕੋਈ ਨਾ ਪੁੱਤ, ਰਿਹਾ ਤਾਂ ਕਿੱਥੇ ਜਾਂਦਾ, ਤੈਨੂੰ ਪਤਾ ਹੀ ਹੈ ਘਰ ਦੇ ਕੰਮ ਸਾਰਾ ਧੰਦਾ ਇਹਦੇ ਵੀ ਸਿਰ ਤੇ ਹੈ। ਕੋਈ ਗੱਲ, ਫਿਰ ਇਹਦੀ ਸੱਸ ਤੋਂ ਕਿਹੜਾ ਇੰਨਾ ਕੰਮ ਹੁੰਦਾ ਹੈਗਾ।
ਨਾ ਭਾਬੀ, ਮੈਂ ਰੱਖੜੀ ਬੰਨ੍ਹ ਕੇ ਬਸ ਮੁੜ ਜੂੰਗੀ, ਮੇਰੇ ਵੀ ਘਰੇ ਸਰਦਾ ਨਹੀਂ ਨਾ, ਇੱਥੇ ਰਹਿ ਕੇ ਵੀ ਕੀ ਕਰੂੰਗੀ ਮੈਂ।
ਹਾਂ ਹਾਂ ਭਾਈ, ਤੁਸੀਂ ਤਾਂ ਗੱਲਾਂ ਹੀ ਕਰਾਉਣੀਆਂ ਨੇ ਲੋਕਾਂ ਤੋਂ। ਲੋਕ ਕਹਿਣਗੇ ਕੁੜੀ ਰੱਖੜੀ ਬੰਨਣ ਆਈ, ਰਾਤ ਵੀ ਨਹੀਂ ਰੱਖੀ ਗਈ ਹੈਗੀ। ਤੁਸੀਂ ਤਾਂ ਬੇਇੱਜ਼ਤੀ ਕਰਾਉਣੀ ਹੈ ਭਾਈ, ਉਰੇ ਹੋਇਆ ਤੇ ਤੇਰੇ ਸਹੁਰੇ ਹੋਈ, ਜਿੱਥੇ ਮਰਜ਼ੀ ਕਰਾ ਦੋ।
ਆਂਢ ਗੁਆਂਢ ਤਾਂ ਪਹਿਲਾਂ ਹੀ ਨਹੀਂ ਉਹ ਕਰਦਾ, ਉਹ ਤਾਂ ਕਹਿ ਦਿੰਦੇ ਨੇ ਹੋਰ ਇਹਨਾਂ ਦੀ ਕੁੜੀ ਤਾਂ ਆਉਂਦੀ ਨਹੀਂ, ਇਹਨਾਂ ਦੀ ਕੁੜੀ ਤਾਂ ਪਤਾ ਨਹੀਂ ਕਾਹਤੋਂ ਨਹੀਂ ਆਉਂਦੀ ਹੈਗੀ। ਲੋਕ ਤਾਂ ਪਹਿਲਾਂ ਹੀ ਚਾਰ ਚਾਰ ਗੱਲਾਂ ਬਣਾਉਂਦੇ ਨੇ, ਫਿਰ ਵੱਧ ਬਣਾਉਣ ਲੱਗ ਜਾਣਗੇ ਭਈ ਹੋਰ ਕੀ ਆ, ਅਸੀਂ ਤਾਂ ਪਹਿਲਾਂ ਸੁਣ ਲੈਂਦੇ ਆ, ਅਸੀਂ ਹੁਣ ਸੁਣ ਲਿਆ ਕਰਾਂਗੇ।
ਭਾਬੀ, ਤੂੰ ਤਾਂ ਨਾ ਉਹੀ ਬਾਹਲਾ ਬੋਲੀ ਜਾਂਦੀ ਹੈਗੀ। ਮੈਂ ਤਾਂ ਰੱਖੜੀ ਬੰਨਣ ਆਈ ਆ, ਮੁੜ ਜੂੰਗੀ। ਤੂੰ ਤਾਂ ਸਿਰੇ ਸਿਰ ਚੜੀ ਜਾਂਦੀ ਆ ਜੇ ਮੈਂ ਕੁਝ ਬੋਲਦੀ ਨਹੀਂ ਤਾਂ।
ਕੁੜੇ ਸਿਰ ਚੜਨ ਨੂੰ ਮੈਂ ਕੀ ਕਹਤਾ? ਆ ਜਿਹੜੀਆਂ ਲਵ ਮੈਰਿਜਾਂ ਕਰਾਈਆਂ ਸੀ, ਇਹਦੇ ਚੱਕਰ ਨਹੀਂ ਪਹਿਲਾਂ ਸਾਨੂੰ ਤਾਂ ਬਥੇਰਾ ਮੂੰਹ ਕਾਲਾ ਕਰਾਤਾ। ਲੋਕ ਕਹਿੰਦੇ ਨਿਕਲਦੀ ਨਿਕਲਦੀ ਇਹਨਾਂ ਨੇ ਫੜ ਕੇ ਵਿਆਹੀ ਆ, ਲੋਕ ਐ ਬੋਲਦੇ ਨੇ। ਦੱਸ ਕੀ ਕਹੀਏ ਕਿਸੇ ਨੂੰ?
ਬਸ ਕਰ ਭਾਬੀ, ਮੈਂ ਤਾਂ ਸੁਣਨ ਵਾਸਤੇ ਨਹੀਂ ਆਈ ਗੀ।
ਕੁੜ ਕੋਈ ਨਾ ਪੁੱਤ।
ਜੇ ਮੈਂ ਨਹੀਂ ਬੋਲੀ ਜਾਂਦੀ, ਇਹਦਾ ਮਤਲਬ ਇਹ ਨਹੀਂ ਜਿਹੜਾ ਤੇਰੇ ਮਨ ਚ ਆਵੇ ਤੂੰ ਬੋਲੇ ਮੈਨੂੰ।
ਨਹੀਂ ਤੈਨੂੰ ਸੁਣਾਉਂਦਾ ਕੌਣ ਆ ਭੈਣੇ? ਜਿਹੜੇ ਲੋਕ ਗੱਲਾਂ ਕਰਦੇ ਮੈਂ ਤਾਂ ਉਹ ਕਹਿਨੀ ਆ। ਲੋਕਾਂ ਦਾ ਮੂੰਹ ਫੜਦਾ ਲੈ, ਮੈਨੂੰ ਤਾਂ ਕਹਿ ਦੇਂਗੀ, ਲੋਕਾਂ ਨੂੰ ਕਿਹਨੂੰ ਕਿਹਨੂੰ ਰੋਕੇਂਗੀ ਤੂੰ?
ਲੋਕ ਤਾਂ ਨਹੀਂ ਕਰਦੇ।
ਚੱਲ ਪਾਣੀ ਪੀ ਲੈ।
ਭਾਬੀ ਲੋ
ਮੈਨੂੰ ਤਾਂ ਲੱਗਦਾ ਤੂੰ ਰੱਖੜੀ ਬੰਨਣ ਨਹੀਂ ਆਈ, ਤੂੰ ਤਾਂ ਢਿੱਡੜੀਆਂ ਲੈਣ ਆਈ ਆ ਉਰੇ। ਆਊਗਾ ਤੇਰਾ ਵੀਰਾ, ਰੱਖੜੀ ਬੰਨਦੀ ਭਾਈ, ਜੇ ਏਡੀ ਆਕੜਾ ਮੈਂ ਨਹੀਂ ਬੁਲਾਉਂਦੀ।
ਕੁੜ ਕੋਈ ਨਾ ਮਨਪ੍ਰੀਤ, ਤੈਨੂੰ ਕੀ ਕਹਿਤਾ? ਤਾਂ ਬੋਲੀ ਨਹੀਂ ਤੂੰ, ਸਮਾਂ ਦਸ ਗੱਲਾਂ ਸੁਣਾ ਲਈ।
ਦੇਖਿਆ ਮੈਂ ਅਖੇ ਲੋਕ ਬੋਲਦੇ ਨੇ, ਲੋਕ ਨਹੀਂ ਬੋਲਦੇ, ਭਾਬੀ ਬੋਲਦੀ ਹੈਗੀ। ਕਿੰਨਾ ਕੁਛ ਸੁਣਾ ਕੇ ਗਈ ਆ ਮਿੰਟਾਂ ਵਿੱਚ ਦੀ। ਸਹੀ ਗੱਲ ਆ।
ਪੁੱਤ ਮੇਰੀ ਗੱਲ ਮੇਰੀ ਗੱਲ ਸੁਣ।
ਹੁਣ ਤਾਂ ਮੇਰੇ ਇੱਥੇ ਕੁਛ ਰਿਹਾ ਹੀ ਨਹੀਂ। ਬਸ ਕਰ ਮਾਂ, ਤੂੰ ਵੀ ਕਿਹੜਾ ਬੋਲਨੀ ਹੈਗੀ, ਇੰਨਾ ਕੁਛ ਸੁਣਾ ਗਈ ਆ ਮੈਨੂੰ। ਚੁੱਪ ਕਰਕੇ ਸੁਣੀ ਗਈ ਬਸ।
ਮੇਰੀ ਧੀ ਪੁੱਤ ਮੇਰੀ ਗੱਲ ਸੁਣ, ਮੈਂ ਰੋਟੀ ਖਾਣੀ ਹੈ, ਮੈਂ ਕਿਹੜਾ ਵੀ ਤੇਰੇ ਕੋਲੇ ਆ ਕੇ ਬਹਿ ਜੂੰਗੀ। ਬਸ ਸੁਣ ਕੇ ਢਿੱਡ ਚ ਪਾ ਲੈ, ਟਾਈਮ ਪਾਸ ਹੈ ਪੁੱਤ, ਫਿਰ ਕੀ ਹੁੰਦਾ ਹੈ? ਮੈਂ ਕਿਹੜਾ ਸੁਣੀ ਨਹੀਂ ਜਾਂਦੀ, ਮੈਂ ਵੀ ਰੋਟੀ ਖਾਣੀ ਹੈ ਇਹਨਾਂ ਕੋਲੋਂ।
ਹਾਲੇ ਤੱਕ ਆ ਮੇਰਾ ਘਰ ਸੀ, ਅੱਜ ਮੈਨੂੰ ਨਾ ਇਹ ਬਗਾਨਾ ਲੱਗੀ ਜਾਂਦਾ। ਮੈਨੂੰ ਤਾਂ ਇੱਥੇ ਆਉਣਾ ਹੀ ਨਹੀਂ ਚਾਹੀਦਾ ਸੀਗਾ।
ਆਉਣਾ ਕਿ ਮੈਨੂੰ ਚਾਹੀਦਾ ਧੀਏ, ਉਹੀ ਗੱਲ, ਉਹ ਬਗਾਨੀ ਜਿਹਦੇ ਜਿਹਦੇ ਮੂਹਰੇ ਕੱਟੇਗੀ ਫਿਰ ਉੱਥੋਂ ਮਿਹਣੇ ਲਵੇਂਗੀ। ਇਹ ਤਾਂ ਚੱਲ ਜੇ ਕਹੇ ਆ ਕੋਈ ਨਾ, ਆਪ- ਹੋਰ ਤਾਂ ਆਪਾਂ ਨੂੰ ਕਿਸੇ ਨੂੰ ਨਹੀਂ ਸੁਣਿਆ, ਆਪਾਂ ਦੋਨੇ ਮਾਵਾਂ ਧੀਆਂ ਨੇ, ਢਿੱਡ 'ਚ ਪਾ ਲਾ ਗੱਲਾਂ, ਠੀਕ ਹੈ ਨਾ?
ਮੇਰੇ ਨਾਲ ਜਿਹੜੀ ਕੁੱਤੇ ਖਾਣੀ ਹੋਈ ਆ ਨਾ, ਮੈਂ ਕਦੇ ਨਹੀਂ ਭੁੱਲਦੀ। ਮੈਂ ਤੂੰ ਕਿਵੇਂ ਰਹੀ ਜਾਂਦੀ ਇੱਥੇ? ਤੂੰ ਬਾਈ ਨੂੰ ਦੱਸ ਦੇ ਨਾ ਸਾਰਾ ਕੁਝ ਵੀ ਐਂ ਬੋਲਦੀ ਹੈਗੀ।
ਕਿਵੇਂ ਦੱਸਣਾ ਪੁੱਤ? ਅਗਲਾ ਆਂਢ ਗੁਆਂਢ ਐ ਕਹੂਗਾ, ਅਗਲਾ ਕਹਿ ਦੂਗਾ ਵੀ ਇਹਨਾਂ ਤੋਂ ਕੱਟਿਆ ਨਹੀਂ ਜਾਂਦਾ। ਟਾਈਮ ਪਾਸ ਕਰਨਾ ਪੈਂਦਾ ਹੈ, ਨੂੰਹਾਂ ਨਾਲ ਹੀ ਕਰਨਾ ਪੈਂਦਾ ਪੁੱਤ, ਭੈੜੀਆਂ ਨਾਲ ਵੀ ਕੱਟਣਾ ਪੈਂਦਾ। ਭੈੜੀ ਨਾਲ ਤਾਂ ਅਗਲਾ ਉਹੀ ਗੱਲ ਵੀ ਕੱਟਣੀ ਕੱਟਣਾ। ਮੇਰੀ ਗੱਲ ਸੁਣ ਲੈ ਤੂੰ, ਜਦੋਂ ਮੈਂ ਇਹਦੇ ਮੂਹਰੇ ਨਾਲੇ ਮੈਂ ਇੰਨਾ ਧੰਦਾ ਕਰਦੀ ਹਾਂ, ਤੇਰੇ ਕੋਲੇ ਗੱਲ ਕਰਦੀ ਹਾਂ ਧੀ ਅੱਜ, ਮੈਂ ਕਿਹੜਾ ਕੋਈ ਵਿਹਲੀ ਰਹਿਣੀ ਆ? ਪਤਾ ਮੈਂ ਕਿੰਨਾ ਕੰਮ ਕਰਦੀ ਹਾਂ। ਰੋਟੀ ਵੀ।
ਪਤਾ ਮਾਂ, ਉਹ ਤਾਂ ਮੈਨੂੰ ਤੇਰਾ ਮੂੰਹ ਹੀ ਦੱਸੀ ਜਾਂਦਾ ਵਾ। ਹੁਣ ਸਰ ਦੇਖਿਆ ਜਦੋਂ ਤੂੰ ਤੈਹਾਂ ਲਾਈ ਜਾਂਦੀ ਆ। ਹੋਰ ਵੀ ਬਥੇਰੇ ਕੰਮ ਹੋਣਗੇ ਜਿਹੜੇ ਤੇਰੇ ਤੋਂ ਕਰਾਉਂਦੀ ਹੈਗੀ। ਤੈਨੂੰ ਕਿਹੜਾ ਵਿਹਲਾ ਰਹਿਣ ਦਿੰਦੀ ਹੋਊਗੀ ਇਹ।
ਚੱਲ ਕੋਈ ਨਾ, ਉਹ ਮੁੰਡਾ ਤਾਂ ਹੁਣ ਤੜਕੀ ਵਗ ਜਾਂਦਾ, ਉਹਨੇ ਤਾਂ ਭਾਈ ਆਦੇ ਕੰਮ ਤੇ ਜਾਣਾ ਹੀ ਹੈ।
ਮੈਨੂੰ ਤਾਂ ਬਸ ਇੱਕ ਕੰਮ ਆਉਂਦਾ ਗਾ, ਜਿੰਨਾ ਮਰਜ਼ੀ ਆ ਤੋਂ ਬੁਲਾ ਲਓ, ਹੁਣ ਨਾ ਬੋਲ ਲੂਗੀ।
ਫਿਰ ਜੇ ਹੁਣ ਮੈਂ ਤੇਰੇ ਕੋਲੇ ਆ ਕੇ ਬਹਿਨੀ ਤਾਂ ਉੱਥੇ ਵੀ ਮੈਂ ਬੁਰੀ ਲੱਗਦੀ ਹਾਂ। ਧੀ ਕੋਲੇ ਨਹੀਂ ਬੈਠਿਆ ਜਾਂਦਾ।
ਮਾਂ, ਮੈਂ ਕਿੰਨੇ ਚਾਅ ਨਾਲ ਆਈ ਸੀ ਸੱਚੀ। ਮੈਂ ਕਿਹਾ ਚੱਲ ਮੈਂ ਆਪਦੀ ਮਾਂ ਨੂੰ ਮਿਲੂੰਗੀ, ਆਪਦਾ ਦੁੱਖ ਸੁੱਖ ਸਾਂਝਾ ਕਰੂੰਗੀ, ਆਪਦੇ ਭਾਈ ਦੇ ਰੱਖੜੀ ਬੰਨੂੰਗੀ, ਪਰ ਇੱਥੇ
ਚੱਲ ਕੋਈ ਨਾ, ਫਿਰ ਕੀ ਹੋ
ਮਾਂ ਕਿੰਨਾ ਕੁਝ ਸੁਣਾਤਾ ਮੈਨੂੰ।
ਜਿੰਨਾ ਚਿਰ ਮੈਂ ਬੈਠੀ ਹਾਂ ਨਾ ਪੁੱਤ, ਉਹਨਾਂ ਚਿਰ ਤੂੰ ਜਮਾਂ।
ਜੇ ਮਾਮਾ ਧੀਆਂ ਦਾ ਮਲਾਪ ਹੋ ਗਿਆ ਹੋਵੇ ਤਾਂ ਅੰਦਰ ਆ ਕੇ ਚਾਹ ਪੀ ਲਓ।
ਮਾਂ, ਮੈਂ ਤਾਂ ਜਾਣੀ ਆ ਬਸ, ਮੈਂ ਨੀ ਰੱਖੜੀ ਬੰਨ ਕੇ ਜਾਂਦੀ।
ਚਲ ਆ ਜਾ। ਐਂ ਪੁੱਤ, ਮੇਰੀ ਗੱਲ ਸੁਣ, ਤੂੰ ਰੱਖੜੀ ਦਾ ਬੰਨ ਆਬਾ ਤਾਂ ਤੂੰ ਅੱਜ ਤਾਂ ਰਾਤ ਰਹਿ।
ਬਸ ਮਾਂ।
ਸੰਦੀਪ, ਪੁੱਤ ਸੰਦੀਪ, ਮੇਰੀ ਗੱਲ ਸੁਣ, ਤੇਰਾ ਭਰਾ ਕੀ ਸੋਚੂਗਾ? ਬਿਨਾਂ ਰੱਖੜੀ ਸ- ਬੰਨੇ ਤੇ ਹੀ ਵਗ ਜਾਏਂਗੀ? ਮੇਰੀ ਧੀ ਨਾ ਐਵੇਂ ਹਰਖ ਨਹੀਂ ਕਰੀ, ਇਹ ਤਾਂ ਜਿਹੀ ਜੀ ਹੈਗੀ ਆ, ਹੈਗੀ ਆ। ਜਿੰਨਾ ਚਿਰ ਮੈਂ ਬੈਠੀ ਆ ਤੈਨੂੰ ਮੈਂ ਸਮਝਾਉਣੀ ਆ। ਜੇ ਮੈਂ ਬੈਠੀ ਆ, ਮੈਂ ਤੈਨੂੰ ਲੀੜਾ ਕੱਪੜਾ ਦੂੰ, ਉਹਨੇ ਕਿਹੜਾ ਦੀ ਪੇਟੀ ਚੋਂ ਦੇਣਾ ਪੁੱਤ? ਮੇਰੀ ਫਿਰ ਸੁਣਾਉਂਦੀ ਹੈ, ਪਰ ਮੈਂ ਹੁਣ ਆਪੇ ਉਹਦੇ ਨਾਲ ਸਮਝ ਲੂੰਗੀ। ਮੈਂ ਕਟੀਆਂ ਕਰਦੀ ਨਹੀਂ, ਫਿਰ ਕੀ ਹੋ ਗਿਆ? ਤੇਰਾ ਭਰਾ ਕੀ ਸੋਚੂਗਾ ਵੀ ਤੂੰ ਬਿਨਾਂ ਭਰਾ- ਰੱਖੜੀ ਬੰਨੇ ਮਾਂ ਤੂੰ ਵੀ ਆਈ ਤੋਰਤੀ ਰੱਖਿਆ ਨਾ ਤਾਂ ਜ਼ੋਰ ਨਾਲ। ਗੁੱਸਾ ਨਹੀਂ ਕਰੀਦਾ ਹੁੰਦਾ ਮੇਰੀ ਧੀ, ਆ ਜਾ, ਕੋਈ ਨਾ, ਐ ਨਹੀਂ ਕਰੀਦਾ ਹੁੰਦਾ।
ਲੈ ਪਾਣੀ ਲੈ ਕੇ ਆ ਯਾਰ।
ਪਾਣੀ ਲਿਆਉਣੀ ਆ, ਪਹਿਲਾਂ ਮੇਰੀ ਗੱਲ ਸੁਣੋ।
ਹਾਂ।
ਪਾਣੀ ਤਾਂ ਬਾਅਦ 'ਚ ਪੀਤਾ ਜਾਊਗਾ। ਉਹ ਆਈ ਬੈਠੀ ਆ ਅੰਦਰ ਮਹਾਰਾਣੀ।
ਕੌਣ ਆ?
ਆ ਤੁਹਾਡੀ ਲਾਡਲੀ ਭੈਣ।
ਅੱਛਾ, ਮੇਰੀ ਭੈਣ ਆਈ ਆ।
ਉਹ ਬਸ ਬਹਿ ਜਾ ਬਹਿ ਜਾ, ਲਾਡਲੀ ਭੈਣ ਆਈ ਏ, ਤੇਰੇ ਵਾਸਤੇ ਦੱਸ ਕੀ ਖੀਰ ਲੈ ਕੇ ਆਈ ਆ ਉਹ।
ਤੂੰ ਨਾ ਬਾਹਲਾ ਨਾ ਬੋਲਿਆ ਕਰ, ਟਿਕ ਕੇ ਬਹਿ ਜਾ ਕਰ।
ਅੱਛਾ।
ਤੂੰ ਆਪਦੇ ਪੇਕੀ ਜਾਂਦੀ ਨਹੀਂ?
ਜਾਨੀ ਆ ਫਿਰ, ਐ ਨਹੀਂ ਜਾਂਦੀ ਜਿਵੇਂ ਉਹ ਆ ਗਈ ਮੂੰਹ ਚੱਕ ਕੇ ਦੋ ਸਾਲਾਂ ਬਾਅਦ।
ਵੀ ਤਿੱਥ ਤਿਉਹਾਰਾਂ ਤੇ ਤਾਂ ਹਰੇਕ ਕੁੜੀ ਜਾਂਦੀ ਆ ਆਪਦੇ ਪੇਕੀ।
ਅੱਛਾ, ਉਹ ਤਾਂ ਕਦੇ ਉਹਨੂੰ ਯਾਦ ਨਹੀਂ ਆਈ, ਹੁਣ ਜਦੋਂ ਲੈਣ ਦਾ ਟਾਈਮ ਸੀ ਹੁਣ ਮੂੰਹ ਚੱਕ ਕੇ ਆ ਗਈ।
ਤੂੰ ਕਿੰਨਾ ਕੁ ਵਗ ਜਾਂਦੀ ਐ?
ਮੈਂ ਤਾਂ ਜਾਨੀ ਹਾਂ ਆ, ਲੈ ਜਾ ਕਰੋ। ਮੈਂ ਤਾਂ ਮੈਂ ਤਾਂ ਰੋਜ਼ ਹੀ ਕਹਿੰਦੀ ਆ, ਮੈਂ ਤੀਜੇ ਦਿਨ ਕਹਿ ਦਿਆ ਕਰੂ ਲੈ ਜਾ, ਲੈ ਜਾਏਂਗਾ ਫਿਰ ਮੇਰੇ ਪੇਕੇ?
ਟਿਕ ਜਾ, ਤੂੰ ਬਾਹਲਾ ਨਾ ਬੋਲਿਆ ਕਰ।
ਹਾਂ, ਉਹ ਤਾਂ ਕਹਿੰਦਾ ਨਾ ਅ- ਆਪਣੇ ਖੇਤ ਜੀਰੀ ਲੱਗ ਰਹੀ ਹੈ ਜੀ, ਆਪਣੇ ਤਾਂ ਜੀ ਕਣਕ ਹੈ ਜੀ, ਆਪਣੇ ਤਾਂ ਜੀ ਤੂੜੀ ਬਣ ਰਹੀ ਹੈ ਜੀ। ਤੁਹਾਡੇ ਤੂੜੀਆਂ ਹੀ ਨਹੀਂ ਲੋਟ ਆਉਂਦੀਆਂ ਤਾਂ ਮੈਂ ਪੇਕੇ ਜਾਣਾ ਹੁੰਦਾ।
ਛੋਡੇ ਨਾਲ ਤਾਂ ਤੀਵੀਆਂ ਨਾਲ ਨਾ ਬਾਹਲਾ ਬੋਲਿਆ ਨਹੀਂ ਜਾਂਦਾ ਹੁੰਦਾ ਗਾ।
ਉਹ ਬਸ ਰਹਿਣ ਦੋ ਜੀ, ਆ ਬੰਨੇ ਹੱਥ, ਐਡਾ ਤੈਨੂੰ ਹੇਜ ਆਉਂਦਾ ਫਿਰ ਐਂ ਕਰ ਲੈ, ਸਾਰਾ ਕੁਝ ਇਕੱਠਾ ਕਰ ਕੇ ਆਪਦੀ ਭੈਣ ਦੇ ਸਹੁਰੇ ਛੱਡਿਆ। ਆਪਾਂ ਐਂ ਕਰਾਂਗੇ, ਬੀਹੀ 'ਚ ਬਹਿ ਜਾਂਗੇ ਛੰਨ ਪਾ ਕੇ।
ਉਹ ਤੂੰ ਟਿਕ ਕੇ ਬਹਿ ਜਾ ਯਾਰ। ਆ ਜਿਹੜਾ ਪਾਣੀ ਮੰਗਿਆ ਸੀ ਦੇ ਤਾਂ, ਪਾਣੀ ਪਿਆ ਤਾ ਪਹਿਲਾਂ ਤਾਂ ਹਨਾ, ਜ਼ਹਿਰ ਪਿਆ ਦੇ ਮੈਨੂੰ, ਸਪਰੇਅ ਲਿਆ ਦੇ, ਉਹ ਪੀ ਲੈਣਾ ਮੈਂ।
ਕੋਈ ਨਾ ਪਾਣੀ ਪਿਆ ਦੂੰ, ਪਾਣੀ ਵੀ ਪਿਆ ਦੂੰ, ਪਾਣੀ ਵੀ ਪਿਆ ਦੂੰਗੀ। ਇਹ ਬੰਦਾ ਤੂੰ ਤਾਂ ਨਾ ਸੁਣਦਾ ਨਹੀਂ, ਤੂੰ ਤਾਂ ਤੂੰ ਤਾਂ ਨਾ ਝੁੱਡੂ ਆ ਜਮੇ ਹੀ।
ਬਸ ਪਿਆ ਤਾ ਇਹਨੇ।
ਤੂੰ ਤਾਂ ਬਣਿਆ ਬੈਠਾ ਮਾਂ ਦਾ ਤੇ ਭੈਣ ਦਾ ਬਣ ਗਿਆ ਇੱਕ ਮਿੰਟ ਦੇ ਵਿੱਚ। ਹੈ ਤੇਰੀ ਤੀਵੀਂ ਤੇਰੀ ਕੁਛ ਲੱਗਦੀ ਓ ਨਹੀਂ ਹੈਗੀ। ਹੈ ਮੇਰੀ ਕਦੇ ਗੱਲ ਸੁਣੀ ਹੈ? ਹੈ ਬਣ ਕੇ ਬਹਿ ਜਾਂਦਾ ਤੂੰ ਉਹਨਾਂ ਦਾ।
ਸਾਰਾ ਦਿਨ ਤਾਂ ਤੂੰ ਟੈਂ ਟੈਂ ਕਰੀ ਜਾਂਦੀ ਰਹਿਨੀ ਆ, ਤੇਰੀ ਟੈਂ ਟੈਂ ਤੋਂ ਵੇਲ ਮਿਲਦੀ ਆ ਤੈਨੂੰ ਕਦੇ?
ਅੱਛਾ ਜੀ, ਜੇ ਤੁਸੀਂ ਕਦੇ ਲਵੇ ਬਹਿ ਕੇ ਸੁਣੋ ਫੇਰ ਹੀ ਫੇਰ ਹੀ ਵੇਲ ਮਿਲੂਗੀ। ਆਪ ਤਾਂ ਨਿਕਲੇ ਰਹਿਣਾ ਚੌਵੀ ਘੰਟੇ, ਆ ਤੇਰੀ ਮਾਂ ਚੌਵੀ ਘੰਟੇ ਮੇਰੇ ਨਾਲ ਮੱਥਾ ਲਾਈ ਰੱਖਦੀ ਆ।
ਨਿਕਲ ਕੇ ਕਿਹੜਾ ਖੇਤੋਂ ਆਇਆਗਾ? ਜੇ ਬਾਹਲੀ ਤੰਗਾ ਖੇਤ ਤੂੰ ਵਗ ਜਾ ਕਰ।
ਆਹੋ, ਪਹਿਲਾਂ ਘਰ ਦੇ ਕੰਮ ਥੋੜੇ ਹੁੰਦੇ ਨੇ ਜਿਹੜਾ ਖੇਤ ਵੀ ਵਗ ਜਾ ਕਰ। ਐ ਕਹਿੰਨੀ ਆ।
ਆ ਘਰ ਦੇ ਕੰਮ ਕਿੰਨੇ ਕੁ ਕਰਦੀ ਆ? ਸਾਰਾ ਦਿਨ ਮਾਂ ਤੋਂ ਕੰਮ ਕਰਾਉਣੀ ਆ।
ਅੱਛਾ ਜੀ, ਹੋਰ ਕੁਛ? ਮੈਂ ਕਰਦੀ ਆ ਮੇਰੇ ਭਾਈ ਨੂੰ ਫੋਨ, ਮੈਂ ਕਹਿ ਦਿੰਨੀ ਆ ਵੀ ਇੱਕ ਸੀਰੀ ਵੀ ਦੇ ਜੋ ਹੁਣ ਇਹਨਾਂ ਨੂੰ ਦਾਜ ਚ।
ਐ ਨੀ ਲੋਟ ਆਉਂਦਾ ਹੈਗਾ ਨਾ।
ਲੱਗ ਗਈ ਹੁਣ ਜੁਲਕਣ।
ਕੀ ਜੁਲਕਣ ਲੱਗੀ ਹੈ? ਕੀ ਜੁਲਕਣ ਲੱਗੀ ਨਾ? ਆ ਅੱਜ ਤੇਰੀ ਭੈਣ ਰੱਖੜੀ ਲੈ ਕੇ ਐਡੀ ਦੱਸ ਕੀ ਤੇਰੇ ਵਾਸਤੇ ਚਾਰ ਤੋਲਿਆਂ ਦੀ ਰੱਖੜੀ ਬਣਾ ਕੇ ਲੈ ਕੇ ਆਈ ਆ ਉਹ।
ਫਿਰ ਤੇਰਾ ਅੱਜ ਬੋਲਣਾ ਬਣਦਾ ਸੀ? ਜ਼ਰੂਰੀ ਸੀਗਾ ਤੈਨੂੰ? ਇਹ ਕਹਿ ਨਹੀਂ ਜਾਂਦਾ ਸੀ ਤੇਥੋਂ।
ਆ ਬੰਨੇ ਹੱਥ, ਤੂੰ ਤਾਂ ਮੋਰ ਭੈਣ ਦਾ ਹੀ ਬਣੇਗਾ, ਮੇਰਾ ਤਾਂ ਤੂੰ ਕਦੇ ਬਣਿਆ ਨਹੀਂ ਹੈਗਾ। ਜਾ ਵਗ ਜਾ, ਬੈਠੀ ਆ ਅੰਦਰ।
ਬਹਿ ਜਾ ਟਿਕ ਕੇ, ਕੰਨ ਤੇ ਮਾਰੂੰ।
ਇਹ ਮਾਂ ਪੁੱਤ ਤਾਂ ਨਾ ਜਿੰਨਾ ਚਿਰ ਕੁੜੀ ਨੂੰ ਘਰ ਲਟਾਉਂਦੇ ਨਹੀਂ, ਉਹਨਾਂ ਚਿਰ ਸਾਹ ਨਹੀਂ ਲੈਂਦੇ। ਉਹ ਵੀ ਆ ਜਾਂਦੀ ਆ ਹੁਣ ਮੂੰਹ ਚੱਕ ਕੇ। ਮੈਨੂੰ ਤਾਂ ਐ ਲੱਗਦਾ ਜਿੰਨਾ ਚਿਰ ਸਾਰਾ ਘਰ ਨਹੀਂ ਨਾ ਖਾਲੀ ਕਰਦੀ, ਉਹਨਾਂ ਚਿਰ ਉਹਨੂੰ ਸਾਹ ਨਹੀਂ ਪੈਣੇ ਹੈਗੇ ਕੁੜੀ ਜੀ ਨੂੰ। ਮੇਰਾ ਨਾਂ ਵੀ ਮਨਪ੍ਰੀਤ ਹੈ, ਮੈਂ ਵੀ ਇੱਕ ਕ- ਪਰ ਕੌਲੀ ਕਿਉਂ ਲੈ ਕੇ ਜਾਊਗੀ ਉਹ? ਉਹ ਤਾਂ ਗਹਿਣਾ ਤੇ ਅੱਖ ਆ। ਮੈਨੂੰ ਲੱਗਦਾ ਛੱਡਣੀ ਨਹੀਂ ਇਹਨੇ ਕੋਈ ਗਹਿਣਾ ਗੱਟਾ। ਕੋਈ ਗੱਲ ਨਹੀਂ, ਮੈਂ ਵੀ ਕੋਕਾ ਤੱਕ ਨਹੀਂ ਚੱਕਣ ਦਿੰਦੀ ਹੈਗੀ। ਹਾਂ, ਸੂਟ ਤਾਂ ਬਹੁਤ ਦੂਰ ਦੀ ਗੱਲ ਆ, ਸੂਟ ਤਾਂ ਫੇਰ ਵੀ ਹਜ਼ਾਰ ਬਾਰਾਂ ਸੌ ਦਾ ਆਉਂਦਾ, ਕੋਕਾ ਤਾਂ ਚਾਰ ਪੰਜ ਸੌ ਦਾ ਹੀ ਆਉਂਦਾ। ਉਹ ਵੀ ਨਹੀਂ ਲੈਣ ਦਿੰਦੀ ਹੈਗੀ ਮੇਰੇ ਪਿਓ ਦੀ ਕੁਛ ਲੱਗਦੀ ਨੂੰ। ਦੇਖੀ ਤੂੰ ਬਣਦੀ ਕੀ ਹੈ ਇਹਦੇ ਨਾਲ। ਆਈ ਆ ਵੱਡੀ ਰੱਖੜੀ ਲੈ ਕੇ, ਛੱਤੀ ਕੁ ਮਹੀਨੇ ਬਾਅਦ ਯਾਦ ਆ ਗਈ ਇਹਨੂੰ।
ਮਾਂ, ਕਿੰਨਾ ਟਾਈਮ ਹੋ ਗਿਆ, ਬਾਈ ਤਾਂ ਹਾਲੇ ਤੱਕ ਨਹੀਂ ਆਇਆ ਹੈਗਾ। ਮੈਂ ਤਾਂ ਰੱਖੜੀ ਬੰਨ ਕੇ ਨਾ ਮੁੜ ਜੂੰਗੀ ਫਿਰ।
ਪੁੱਤ, ਮੇਰੀ ਗੱਲ ਸੁਣ, ਝੋਨੇ ਦਾ ਕੰਮ ਆ, ਰੇਰੂ ਸਿੱਟਣ ਖਾਸਾ ਟਾਈਮ ਲੱਗ ਜਾਣਾ ਉਹਨੂੰ। ਲੈ
ਉਹ ਆ ਗਈ ਸਾਡੀ ਲਾਡੋ ਰਾਣੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਮੈਂ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ। ਹੋਰ ਤੇਰਾ ਸਹੁਰਾ ਪਰਿਵਾਰ ਕਿਵੇਂ ਆ?
ਸਾਰੇ ਵਧੀਆ ਨੇ ਬਾਈ।
ਚਲੋ ਚੰਗੀ ਗੱਲ ਹੈ।
ਬਾਹਲਾ ਹੀ ਟਾਈਮ ਲਾਤਾ, ਮੈਂ ਤਾਂ ਕਦੋਂ ਉਡੀਕੀ ਜਾਂਦੀ ਹੈਗੀ ਤੁਹਾਨੂੰ।
ਖੇਤ ਥੋੜਾ ਜਿਹਾ ਮੈਨੂੰ ਜ਼ਿਆਦਾ ਕੰਮ ਹੋ ਗਿਆ ਸੀਗਾ। ਹੋਰ ਸੈੱਟ ਆ?
ਅੱਛਾ, ਮੈਂ ਵਧੀਆ ਬਾਈ।
ਠੀਕ ਆ? ਕਦੋਂ ਆਈ ਸੀ?
ਅਮ, ਮੈਨੂੰ ਹੋ ਗਿਆ ਮਾਂ ਹਨਾ ਡੇਢ ਕੁ ਘੰਟਾ ਹੋ ਗਿਆ।
ਘੰਟਾ ਡੂਢ ਘੰਟਾ ਹੋ ਗਿਆ ਪੁੱਤ।
ਹਾਂ
ਅੱਛਾ, ਚਾਹ ਪਾਣੀ ਪੀ ਲਿਆ?
ਹਾਂ ਬਾਈ, ਮੈਂ ਚਾਹ ਪਾਣੀ ਤਾਂ ਭਾਬੀ ਨੇ ਪਿਆਤਾ ਸੀਗਾ।
ਚੱਲ ਹੋਰ ਸੁਣਾ।
ਕੁਛ ਨਹੀਂ ਲਿਆ। ਹੁਣ ਮੈਨੂੰ ਐਂ ਦੱਸ, ਮੈਂ ਮੈਂ ਰੱਖੜੀ ਬੰਨਣ ਆਈ ਆ, ਮੈਨੂੰ ਕਿੰਨੇ ਪੈਸੇ ਦਵੋਗੇ ਤੁਸੀਂ?
ਜਿੰਨੇ ਮੰਗੇਂਗੀ।
ਮੈਂ ਤਾਂ ਸਾਰਾ ਕੁਛ ਹੀ ਮੰਗ ਲੂੰਗੀ।
ਕੋਈ ਗੱਲ ਨਹੀਂ, ਤੇਰੇ ਲਈ ਘਾਟਾ ਕਾਸੇ ਦਾ ਆਪਣੇ ਕੋਲ।
ਨਾ, ਮੈਂ ਤਾਂ ਮਜ਼ਾਕ ਕਰਦੀ ਆ। ਮੈਂ ਤਾਂ ਰੱਖੜੀ ਬੰਨ ਦੂੰਗੀ ਬਸ, ਚਾਹੇ ਮੈਨੂੰ ਕੁਛ ਨਾ ਦੇਈ।
ਨਾ ਨਾ, ਕੋਈ ਨਾ, ਤੂੰ ਸੂਟ ਜਿਹੜੇ ਤੇ ਹੱਥ ਰੱਖੇਂਗੀ ਉਹੀ ਦਵਾ ਦੂੰ ਤੈਨੂੰ। ਆ ਬੇਬੇ ਨੂੰ ਲੈ ਜੀ ਉੱਥੇ ਉਹਨਾਂ ਦੇ, ਜਿਹੋ ਜਿਹਾ ਮਰਜ਼ੀ ਦੇਈਂ।
ਅੱਛਾ ਬਾਈ, ਐ ਤਾਂ ਮੈਨੂੰ ਪਤਾ ਮੇਰੇ ਦਿ- ਬਾਈ ਦਾ ਦਿਲ ਬਥੇਰਾ ਵੱਡਾ ਹੈਗਾ।
ਚੱਲ ਇਹ ਤਾਂ ਛੱਡ ਪਰੇ, ਹੋਰ ਸੁਣਾ, ਪ੍ਰਾਹੁਣਾ ਤਾਂ ਨੀ ਤੰਗ ਕਰਦਾ ਤੈਨੂੰ?
ਨਾ ਨਾ ਬਾਈ, ਉਹ ਤਾਂ ਬਹੁਤ ਚੰਗੇ ਨੇ, ਉਹਨਾਂ ਨੇ ਤਾਂ ਕਦੇ ਮੈਨੂੰ ਕੁਛ ਨਹੀਂ ਕਿਹਾ।
ਚੱਲ ਚੰਗੀ ਗੱਲ ਹੈ, ਵਧੀਆ ਬੰਦਾ ਉਹ।
ਬੇ ਪੁੱਤ, ਮੇਰੀ ਗੱਲ ਸੁਣ, ਤੇਰੀ ਸੱਸ ਵੀ ਤੇਰੀ ਚੰਗੀ ਆ ਤੇ ਆਪਣਾ ਪ੍ਰਾਹੁਣਾ ਵੀ ਚੰਗਾ ਹੈ। ਤੇਰੀ ਟਾਈਮ ਪਾਸ ਹੋਈ ਜਾਂਦਾ ਆਪਣਾ।
ਇਹ ਤਾਂ ਹੈ ਮਾਂ।
ਹੈਂ ਹਾਂ, ਇਹ ਤਾਂ ਉਹ ਬਥੇਰੇ ਮਾਂ ਪੁੱਤ ਨੇ।
ਹੋਰ ਬਾਈ, ਖੇਤ ਦਾ ਕੰਮ ਕਿਵੇਂ ਚੱਲੀ ਜਾਂਦਾ? ਵਧੀਆ ਚੱਲੀ ਜਾਂਦਾ?
ਠੀਕ ਹੈ, ਵਧੀਆ, ਝੋਨਾ ਵਧੀਆ ਹੈਗਾ। ਦੋ ਕੁ ਕਿੱਲੇ ਨਰਮੇ ਦੇ ਲਾਏ ਸੀ, ਉਹ ਵੀ ਵਧੀਆ। ਉਹਨਾਂ ਦੇ ਥੋੜੇ ਕੱਖ ਹੋ ਗਏ ਸੀ, ਸਪਰੇਅ ਮਾਰ ਕੇ ਆਏ ਹੈਗੇ।
ਚੱਲ ਵਧੀਆ। ਸੱਚ
ਪੂਰਾ ਮੀਂਹ ਮੂੰਹ ਜੇ ਬੁਲਾਈ ਪਈ ਜਾਂਦੇ ਨੇ ਪੁੱਤ।
ਹੋਰ
ਹੂੰ
ਤੇ ਚੱਲ ਮੈਂ ਕਿਹਾ ਇਹਨੂੰ ਆਖਿਆ ਸਪਰੇਅ ਸਪਰੂ ਕਰਦੇ ਚੱਲ ਉਹ ਤੇ।
ਸੱਚ ਭਾਬੀ ਨਹੀਂ ਗਈ ਹੋਈ ਰੱਖੜੀ ਬੰਨਣ?
ਉਹਦਾ ਤੈਨੂੰ ਪਤਾ ਹੀ ਹੈ, ਉਹ ਤਾਂ ਇਹ ਨਹੀਂ ਪਤਾ ਉਹਨਾਂ ਨਾਲ ਵੀ ਲੜ ਪਏ ਜਾ ਕੇ।
ਇਹ ਤਾਂ ਗੱਲ ਸਹੀ ਹੈ ਬਾਈ।
ਹੋਰ ਹਿਸਾਬ ਦੀ ਆ ਉਹ।
ਚੱਲ ਕੋਈ ਨਾ, ਹੁਣ ਟਾਈਮ ਪਾਸ ਤਾਂ ਕਰਨੀ ਪੈਣਾ, ਤੈਨੂੰ ਪਤਾ ਹੀ ਹੈਗਾ ਪਹਿਲਾਂ ਤੂੰ ਕਿਹੜਾ ਤੇ ਇੱਥੋਂ ਹੀ ਗਈਆਂ ਤੂੰ ਆਈ ਆ ਸੁਭਾਅ ਉਹਦਾ ਪੱਕਾ ਤਾਂ ਚੁੱਪ ਚ ਫਾਇਦਾ ਕਿ ਨਹੀਂ?
ਪਰ ਬਈ ਮਾੜਾ ਮੋਟਾ ਤਾਂ ਡੱਟ ਕੇ ਰੱਖਿਆ ਕਰ, ਮੈਨੂੰ ਆਉਣ ਸਾਰੀ ਭਾਬੀ ਨੇ ਬਥੇਰਾ ਕੁਝ ਸੁਣਾਤਾ।
ਉਹ ਤਾਂ ਯਾਰ ਮੈਂ ਨਾ ਕਿੰਨਾ ਕੁ ਆਖਾਂ, ਉਹ ਤਾਂ ਮੱਝ ਵਾਲਾ ਕੰਮ ਆ, ਕਿੰਨੀ ਮਰਜ਼ੀ ਬੀਨ ਵਜਾਈਓ ਉਹਨੇ ਨਹੀਂ ਸੁਧਰਨਾ। ਬਥੇਰਾ ਸਮਝਾਉਣਾ, ਬਥੇਰਾ ਲੜਦਾ ਉਹਨੂੰ, ਨਾਲੇ ਮੈਂ ਕਿਹਾ ਸੀ ਉਹਨੂੰ ਵੀ ਕੁੜੀ ਆਊਗੀ, ਤੂੰ ਇੱਕ ਦਿਨ ਨਾ ਬੋਲੀ ਬਸ, ਉਹਦਾ ਉਹਨੂੰ ਨਹੀਂ ਰਿਹਾ ਜਾਂਦਾ।
ਬਈ ਮੈਂ ਅਗਲੀ ਵਾਰ ਰੱਖੜੀ ਬੰਨਣ ਨਹੀਂ ਆਉਂਦੀ।
ਕਿਉਂ?
ਤੂੰ ਮੇਰੇ ਕੋਲੇ ਆ ਜੀ, ਮੈਂ ਤੇਰੇ
ਲੈ ਹੈ ਕਾਮਲੀਆਂ ਗੱਲਾਂ ਕਰਦੀ। ਕੋਈ ਨਾ, ਫੇਰ ਕਿੱਡੀ ਗੱਲ ਆ, ਉਹਦਾ ਸੁਭਾਅ ਹੀ ਇਹੋ ਜਿਹਾ ਹੈਗਾ।
ਚੱਲ
ਨਾ ਬਈ।
ਉਹਦੇ ਪਿੱਛੇ ਥੋੜੀ ਜਾਣਾ।
ਕੋਈ ਨਾ, ਤੂੰ ਕਾਹਤੋਂ ਆਇਆ? ਕੋਈ ਗੱਲ ਹੁਣ ਹੋਰ ਗੱਲਾਂ ਛੇੜ ਕੇ ਬਹਿ ਗਈ।
ਹੋਰ ਆਹ ਕਾਮਲੀਆਂ ਗੱਲਾਂ ਕਰੀ ਜਾਂਦੀ ਹੈ।
ਤੁਸੀਂ ਤਾਂ ਮਸਾਂ ਤਾਂ ਭੈਣ ਭਰਾ ਮਿਲੇ ਹੋ, ਕਿਹੜਾ ਰੋਜ਼ ਰੋਜ਼ ਆਇਆ ਜਾਂਦਾ ਧੀਏ।
ਕਿਉਂ ਨਾ ਕਰਾਵਾਂ ਮੈਂ ਗੱਲਾਂ?
ਤੇ ਪ੍ਰਾਹੁਣੇ ਨੂੰ ਨਹੀਂ ਲੈ ਕੇ ਆਈ ਨਾਲ?
ਪਿਛਲੀ ਵਾਰ ਵੀ ਤਾਂ ਇਹੀ ਸਭ ਕੁਝ ਹੋਇਆ ਸੀ ਨਾ, ਇਸ ਵਾਰ ਵੀ ਇਹੀ ਸਭ ਕੁਝ।
ਕੋਈ ਨਾ।
ਬਈ ਅਗਲੀ ਵਾਰ ਵੀ ਇਹੀ ਸਭ ਕੁਝ ਹੋਊਗਾ, ਤੂੰ ਆਪ ਆ ਜਾ ਕਰ ਮੇਰੇ ਕੋਲ ਰੱਖੜੀ ਬਣਾਉਣ।
ਪ੍ਰਾਹੁਣਾ ਨਹੀਂ ਆਇਆ? ਉਹ ਕੋਈ ਨਾ, ਤੂੰ ਟੈਨਸ਼ਨ ਨਾ ਲਿਆ ਕਰ, ਉਹਦਾ ਸੁਭਾਅ ਹੀ ਇਹੋ ਜਿਹਾ, ਕਮਲੀ ਹੈ ਉਹ ਤਾਂ। ਪ੍ਰਾਹੁਣਾ ਨਹੀਂ ਆਇਆ?
ਉਹ ਤਾਂ ਦੀਦੀ ਨੇ ਆਉਣਾ ਸੀਗਾ ਤਾਂ ਕਰਕੇ ਘਰੇ ਨਹੀਂ, ਰੱਖੜੀ ਬੰਨਣ ਆਊਗੀ ਨਾ ਦੀਦੀ ਅੱਜ।
ਅੱਛਾ, ਠੀਕ ਹੈ।
ਪਰ ਬਈ ਮਾੜਾ ਜਿਹਾ ਤਾਂ ਭਾਬੀ ਨੂੰ ਡਾਂਟ ਕੇ ਰੱਖਿਆ ਕਰ, ਬਾਹਲਾ ਬੋਲਣ ਲੱਗ ਗਈ ਹੁਣ ਤਾਂ, ਘਰੇ ਆਏ ਨੂੰ ਜਰਦੀ ਨਹੀਂ।
ਕੋਈ
ਅੱਛਾ, ਹੋਰ ਲਾ ਦੇ ਲੂਤੀਆਂ। ਆ ਲਓ ਜੀ ਪਾਣੀ। ਮੈਂ ਤਾਂ ਪਾਣੀ ਫੜਾਉਣ ਆਈ ਸੀ, ਸ਼ੁਕਰ ਆ ਮੈਨੂੰ ਪਤਾ ਲੱਗ ਗਿਆ ਵੀ ਤੂੰ ਐ ਮੇਰਾ ਘਰ ਪੱਟਣ ਤੇ ਲੱਗੀ ਹੋਈ ਆ। ਸਿੱਧੀ ਗੱਲ ਆ, ਆਪਦਾ ਰੱਖੜੀ ਬੰਨਣ ਆਈ ਆ, ਰੱਖੜੀ ਬੰਨ ਕੇ ਚੁੱਪ ਕਰਕੇ ਤੁਰਦੀ ਲੱਗ ਆਪਦੇ ਘਰ ਨੂੰ। ਘਰ ਘੁਰ ਨਾ ਪੱਟ ਤੇ ਸਾਡਾ। ਮੈਂ ਤਾਂ ਪ੍ਰਾਹੁਣੇ ਨੂੰ ਲਾਉਂ ਫੋਨ, ਕਹੂੰਗੀ ਵੀ ਭਾਈ ਨਾਲ ਆਇਆ ਕਰ, ਆਪਦਾ ਰੱਖੜੀ ਬਣਾ ਕੇ ਨਾਲ ਹੀ ਲੈ ਜਾ ਕਰ, ਉਰੇ ਸਾਡਾ ਘਰ ਪੱਟਦੀ ਆ ਇਹ ਆ ਆ ਕੇ।
ਕੁੜੇ ਕੁੜੇ ਮਨਪ੍ਰੀਤ, ਮੇਰੀ ਗੱਲ ਸੁਣ ਲੈ, ਆਹ ਕੋਲੇ ਵੀ ਮੁੰਡਾ ਬੈਠਾ, ਇਹ ਵੀ ਸੁਣੀ ਜਾਂਦਾ। ਇਹੋ ਜਿਹਾ ਤੈਨੂੰ ਇਹਨੇ ਮੇਰੀ ਧੀ ਨੇ ਕੀ ਕਹਿਤਾ?
ਇਹ ਤਾਂ ਡੁੰਨ ਵੱਟਾ ਮਾਂ, ਕਦੇ ਤੇਰੇ ਮਗਰ ਲੱਗ ਜਾਂਦਾ ਹੈ, ਕਦੇ ਭੈਣ ਮਗਰ ਲੱਗ ਜਾਂਦਾ ਹੈ। ਹੈਂ, ਮੇਰੀ ਤਾਂ ਇਹਨੇ ਕਦੇ ਸੁਣੀ ਹੋਈ ਨਹੀਂ ਹੈਗੀ। ਮੈਨੂੰ ਤਾਂ ਐਂ ਲੱਗਦਾ ਹੈ ਵੀ ਇਹ ਮੇਰੇ ਨਾਲ ਤਾਂ ਵਿਆਹ ਹੀ ਨਹੀਂ ਹੋਇਆ, ਮੈਂ ਤਾਂ ਕੰਮ ਵਾਸਤੇ ਰੱਖੀ ਹੋਈ ਆ।
ਮਨਪ੍ਰੀਤ, ਬਾਹਲਾ ਨਹੀਂ ਬੋਲਦੇ ਹੁੰਦੇ, ਮੈਂ ਤੈਨੂੰ ਕੀ ਸਮਝਾਇਆ ਸੀਗਾ?
ਹਾਂ ਹਾਂ, ਹੁਣ ਤੁਹਾਨੂੰ ਇਹਨਾਂ ਨੇ ਸਮਝਾਤਾ ਨਾ, ਤੁਸੀਂ ਤਾਂ ਮੈਨੂੰ ਜਿਹੜਾ ਹੁਣ ਸਮਝਾਇਆ ਸੀ ਸਮਝਾਇਆ ਸੀ।
ਜਾ ਉਧਰ ਕੰਮ ਕਰ ਲੈ ਜਾ ਕੇ।
ਅੱਛਾ, ਮੈਂ ਕੰਮ ਵਾਲੀ ਨਹੀਂ ਹੈਗੀ ਵੀ ਜਾ ਕੇ ਕੰਮ ਕਰ ਲਾ। ਲੱਗੀ ਸਮਝ?
ਕੁੜੇ ਮੇਰੀ ਧੀ ਨੇ ਤੈਨੂੰ ਕਹਿ ਵੀ ਕੀ ਦਿੱਤਾ? ਆਹ ਬੈਠੀ ਚੁੱਪ ਕਰੀ ਤਾਂ ਮੈਂ ਤੂੰ ਉਹੀ ਗੱਲ।
ਇਹ ਕਹਿੰਦੀ ਕੀ ਨਹੀਂ, ਨਾਲੇ ਸਾਰਾ ਕੁਝ ਕਹਿ ਜਾਂਦੀ ਆ, ਨਾਲੇ ਕਿ ਸਾਡੀ ਕੁੜੀ ਤਾਂ ਕੁਝ ਕਹਿੰਦੀ ਨਹੀਂ।
ਭਾਬੀ, ਮੈਂ ਤਾਂ ਕੁਛ ਕਿਹਾ ਵੀ ਨਹੀਂ ਤੈਨੂੰ। ਭਾਬੀ, ਮੈਂ ਕੀ ਕਿਹਾ ਗਾ ਤੈਨੂੰ?
ਅਗੇ ਸਾਡੀ ਕੁੜੀ ਤਾਂ ਗਊ ਆ, ਗਊ ਵੀ ਉਹ ਜਿਹਦੇ ਸਿੰਗ ਨੇ ਵੱਡੇ ਵੱਡੇ।
ਆ ਲੈ ਜਾ ਪਾਣੀ ਜਾਂਦਾ ਪਿਆ ਤਾਂ, ਫੜ ਲੈ ਇਹਨੂੰ ਹੁਣ।
ਨਾ ਵੀ ਉਹ ਮੈਨੂੰ ਕੀ ਆ, ਆ ਭੈਣ ਦੀਆਂ ਗੱਲਾਂ ਸੁਣ ਲਓ, ਇਹਦੇ ਨਾਲ ਢਿੱਡ ਭਰ ਜੂਗਾ। ਹੱਥ ਨੇ ਰੋਟੀ ਵੀ ਨਹੀਂ ਬਣਾਉਂਦੀ, ਦੋ ਚਾਰ ਵੱਧ ਗਾ ਚੁਗਲੀਆਂ ਲਾ ਜੀ, ਕੰਨ ਭਰ ਜੀ ਇਹਦੇ, ਢਿੱਡ ਭਰ ਜੂਗਾ।
ਢਿੱਡ ਤਾਂ ਤੂੰ ਆਉਣ ਵੇਲੇ ਹੀ ਭਰਤਾ ਸੀਗਾ, ਆਉਣ ਵੇਲੇ ਭਰਤਾ ਸੀ ਢਿੱਡ ਤਾਂ ਤੂੰ।
ਹਾਂ ਹਾਂ, ਜਿਹੜਾ ਰਹਿ ਗਿਆ ਇਹਨੇ ਭਰਤਾ ਹੋਊਗਾ। ਦੇਖ ਕਿਵੇਂ ਖੇਖਾਂ ਲਾਉਂਦੀ ਆ।
ਇਹਨੇ ਵਿਚਾਰੀ ਨੇ ਕੀ ਆਖਿਆ ਗਾ? ਇਹਨੇ ਕੁਛ ਨਹੀਂ ਆਖਿਆ ਗਾ, ਇਹ ਤਾਂ ਗੱਲਾਂ ਕਰੀ ਜਾਂਦੀ ਆ ਮਾਂ ਨਾਲ।
ਦੇਖ ਤਾਂ ਸਹੀ। ਉਹ ਬਸ ਰਹਿਣ ਦੋ ਜੀ, ਮੈਨੂੰ ਸਾਰੇ ਪਤਾ ਕਿਹੜੀਆਂ ਗੱਲਾਂ ਕਰਦੀ ਆ ਇਹ।
ਤੂੰ ਲੱਗ ਗਈ ਆ ਕੇ।
ਦੇਖੋ ਹੁਣ ਕਿਵੇਂ ਕਲੇਡੂ ਸੁੱਟਦੀ ਆ।
ਕੋਈ ਨਾ ਵੀ ਮੇਰੀ ਧੀ ਨੇ ਤੈਨੂੰ ਕੁਛ ਹੀ ਨਹੀਂ ਆਖਿਆ, ਕੋਲੇ ਬੈਠੇ ਆ।
ਉਹ ਬਸ ਮਾਂ, ਆ ਬੰਨੇ ਹੱਥ, ਇਹ ਤਾਂ ਕੁਝ ਵੀ ਨਹੀਂ ਕਹਿੰਦੀ, ਜਿੰਨਾ ਕੁਝ ਕਹਿੰਦੀ ਆ ਮੈਂ ਹੀ ਕਹਿੰਦੀ ਆ। ਆਉਣਾ ਬੰਦ ਕਰ ਦੂੰ ਤੇਰਾ ਇੱਥੇ ਜੇ ਜ਼ਿਆਦਾ ਅੱਗੇ ਸਿਰ ਤੇ ਚੜੀ ਆ ਤਾਂ। ਲਾਉਂ ਪਰਾਉਣੇ ਨੂੰ ਫੋਨ ਹੱਥ ਨੇ ਮੈਂ।
ਬਸ ਮਾਂ, ਮੈਂ ਤਾਂ ਆਉਂਦੀ ਨਹੀਂ ਅੱਜ ਤੋਂ ਬਾਅਦ ਇੱਥੇ।
ਕੋਈ ਨਾ ਪੁੱਤ, ਤੂੰ ਮੇਰੀ ਗੱਲ ਸੁਣ, ਅਸੀਂ ਨੀ ਕੱਟੀ ਜਾਂਦੇ, ਅਸੀਂ ਇੰਨੀ ਭੈੜੀ ਨਾ ਕੱਟਦੇ ਨੀ, ਤੈਨੂੰ ਸਾਰੇ ਹੀ ਪਤਾ। ਮੇਰੀ ਧੀ ਉੱਥੇ ਜਾ ਕੇ ਚੂੰ ਨਾ ਕੱਢੀ। ਜਿੰਨੇ ਚਿਰ ਮੈਂ ਬੈਠੀ ਆ ਨਾ, ਓਨਾ ਚਿਰ ਟੈਨਸ਼ਨ ਨਾ ਲੈ ਪੁੱਤ। ਮਾਵਾਂ ਨਾਲ ਹੀ ਪੇਕੇ ਹੁੰਦੇ ਆ। ਜਿੱਦੇ ਮੈਂ ਅੱਖਾਂ ਮੀਚ ਗਈ, ਤੈਨੂੰ ਪਤਾ ਆਪ ਹੀ ਮਾਵਾਂ ਨਾਲ ਪੇਕੇ ਆ ਮੁੱਕ ਜਾਣਗੇ ਬਸ। ਜਿੰਨੇ ਚਿਰ ਮੈਂ ਬੈਠੀ ਉਹਨਾਂ ਚਿਰ ਟੈਨਸ਼ਨ ਹੀ ਨਾ ਲੈ ਤੂੰ। ਅਸੀਂ ਵੀ ਕੱਟੀ ਜਾਂਦੇ ਜਦੋਂ ਸੁਭਾਅ ਹੀ ਪੁੱਤ ਉਹਦਾ ਇਹ ਜਿਹਾ।
ਇਹਦਾ ਇਹਦਾ ਸੁਭਾਅ ਹੀ ਇਹੋ ਜਿਹਾ ਗਾ, ਇਹ ਉਸ ਹਿਸਾਬ ਦੀ ਹੈ।
ਕੋਈ ਨਾ, ਹੁਣ
ਤੂੰ ਇਹਦੀ ਟੈਨਸ਼ਨ ਨਾ ਲਿਆ ਕਰ।
ਜਮਾਂ ਨਾ ਟੈਨਸ਼ਨ ਲੈ, ਆਪੇ ਬੋਲ ਕੇ ਬਹਿ ਗਈ, ਫਿਰ ਤੇਰਾ ਕੀ ਕਰ ਲਿਆ? ਚੁੱਪ ਕਰ ਮੇਰੀ।
ਚੰਗਾ ਮਾਂ, ਮੈਂ ਚੱਲਦੀ ਹਾਂ।
ਤੂੰ ਦੋ ਦਿਨ ਰਹੇਗਾ ਪੁੱਤ।
ਨਾ ਮਾਂ, ਮੇਰਾ ਹੁਣ ਮਨ ਨਹੀਂ ਹੈਗਾ। ਕੋਈ ਗੱਲ ਨਹੀਂ, ਮੈਂ ਫਿਰ ਤੋਂ ਆਉਂਗੀ, ਜਾਂ ਫਿਰ ਤੂੰ ਗੇੜਾ ਮਾਰ ਜੀ ਮੇਰੇ ਕੋਲੇ, ਦੋ ਦਿਨ ਲੈ ਆਈ।
ਹੁਣ ਮੈਂ ਤਾਂ ਧੀਏ ਆਈ ਜਾਊਂਗੀ, ਤੂੰ ਐ ਸੀ ਆਪਾਂ ਰਾਤ ਨੂੰ ਮਾਵਾਂ ਧੀਆਂ ਗੱਲਾਂ ਕਰਦੀਆਂ, ਬਹਿੰਦੀ ਰਾਤ ਟੱਪ ਜਾਂਦੀ ਆਪਣੀ। ਕੀ ਹੁੰਦਾ ਸੀ ਸਮਾਜ ਦਾ ਦਿਨ ਰਹਿੰਦੀ।
ਬਸ ਮਾਂ, ਭਾਬੀ ਨੇ ਜਿਹੜਾ ਕੁਛ ਕਿਹਾ ਨਾ, ਮੈਨੂੰ ਤਾਂ ਬੜਾ ਬੁਰਾ ਲੱਗਿਆ, ਮੇਰੇ ਤਾਂ ਮਨ ਤੇ ਲੱਗ ਗਈਆਂ ਗੱਲਾਂ।
ਤੂੰ ਮੇਰੀ ਗੱਲ ਸੁਣ, ਉਹਦਾ ਗੁੱਸਾ ਨਾ ਕਰਿਆ ਕਰ, ਆਪੇ ਬੋਲ ਕੇ ਬਹਿ ਗਈ, ਫਿਰ ਤੇਰੇ ਕਿਹੜਾ ਉਹਨੇ ਡੰਗ ਮਾਰੀ ਹੈ? ਸੁਭਾਅ ਹੀ ਹੈ ਉਹਦਾ, ਗੁੱਸਾ ਨਾ ਕਰੀ ਮੇਰੀ ਧੀ। ਤੂੰ ਐ ਕਰ, ਇੱਕ ਮਿੰਟ ਤੂੰ ਬੈਠ, ਮੈਂ ਆਈ। ਲੈ ਪੁੱਤ ਕੱਪੜੇ।
ਨਾ ਮਾਂ, ਮੈਂ ਨਹੀਂ ਲੈ ਕੇ ਜਾਂਦੀ।
ਮੇਰੀ ਗੱਲ ਸੁਣ ਪੁੱਤ, ਤੂੰ ਤੈਨੂੰ ਐੜਾ ਲੱਗਦਾ ਵੀ ਮੇਰੀ ਭਾਬੀ ਲੜੂਗੀ? ਮੈਂ ਤਾਂ ਪਰਸੋਂ ਚੋਂ ਕਿੱਦੇ ਦੇ ਲਿਆਈ ਬੈਠੀ ਆ, ਮੈਨੂੰ ਪਤਾ ਸੀ ਮੇਰੀ ਧੀ ਰੱਖੜੀ ਨੂੰ ਆਊਗੀ। ਤੈਨੂੰ ਖਾਲੀ ਕਿਵੇਂ ਮੋੜ ਦੂੰ?
ਬਸ ਮਾਂ, ਜੇ ਮੈਂ
ਤੇਰੀ ਸੱਸ ਕੀ ਆਖੂਗੀ, ਕੀ ਦਿੱਤਾ ਪੇਕਿਆਂ ਨੇ?
ਕੋਈ ਨਾ ਮਾਂ, ਉੱਥੇ ਮੈਂ ਆਪੇ ਸਾਂਭ ਲੂੰਗੀ ਸਾਰੀ ਗੱਲ। ਜੇ ਮੈਂ ਆਹ ਸੂਟ ਲੈ ਗਈ ਨਾ, ਭਾਬੀ ਫਿਰ ਕੱਲ ਨੂੰ ਵੀ ਮੈਨੂੰ ਸੁਣਾਵਾ ਸੁਣਾਵੀ ਕਰੂਗੀ, ਮੈਂ ਨਹੀਂ ਲੈ ਕੇ ਜਾਂਦੀ।
ਮੈਂ ਇਹ ਤਾਂ ਆਦੀ ਪਰਸੋਂ ਚ ਦਿੰਨੀ ਆ, ਮੈਂ ਕਿਹੜਾ ਕਹਾ ਤੇਰੀ ਭਾਬੀ ਤੋਂ ਪੈਸੇ ਫੜੇ ਸੀ, ਕੋਈ ਪੇਟੀ ਚੋਂ ਕਢਾਇਆਗਾ। ਮੇਰੀ ਧੀ ਪਤਾ ਮੈਨੂੰ ਕਿੰਨਾ ਐ ਲੱਗੂਗਾ ਵੀ ਮੇਰੀ ਧੀ ਖਾਲੀ ਮੁੜ ਗਈ। ਉਹ ਮਦੇ ਉਹਨਾਂ ਨੇ ਲੱਖ ਮੁੰਡੇ ਨੇ ਪੈਸੇ ਦੇ ਦੇ ਤੈਨੂੰ, ਪਰ ਵੀ ਮੈਂ ਤੈਨੂੰ ਖਾਲੀ ਕਿਵੇਂ ਤੋਰ ਦਿਆਂ? ਮਸਾਂ ਮਸਾਂ ਮੇਰੇ ਕੱਲੀ ਧੀ ਵੀ ਲੱਗ ਤੈਨੂੰ ਮੈਂ ਖਾਲੀ ਮੋੜ। ਹੋਰ ਵੀ ਭੈਣ ਭਾਈ ਅਗਲਾ ਉੱਥੇ ਦੇਖਦਾ, ਅਗਲਾ ਕਹਿੰਦਾ ਰੱਖੜੀ ਬੰਨਣ ਗਈ ਸੀ।
ਮਾਂ, ਇੱਕ ਗੱਲ ਤਾਂ ਹੈਗੀ ਆ, ਮਾਂ ਕਦੇ ਨਾ ਆਪਦੀ ਔਲਾਦ ਤੋਂ ਨਹੀਂ ਭੱਜਦੀ ਹੁੰਦੀ, ਹਮੇਸ਼ਾ ਉਹਦਾ ਸਾਥ ਦਿੰਦੀ ਹੈਗੀ, ਚਾਹੇ ਟਾਈਮ ਸੌਖਾ ਹੋਵੇ ਚਾਹੇ ਫਿਰ ਔਖਾ ਹੋਵੇ, ਕਦੇ ਜਵਾਬ ਨਹੀਂ ਦਿੰਦੀ।
ਪੁੱਤ ਮਾਵਾਂ ਦਾ ਦਿਲ ਹੀ ਇਹੋ ਜਿਹਾ ਹੁੰਦਾ ਹੈ। ਪਤਾ ਮਾਂ ਤੋਂ ਨਹੀਂ ਜਲਿਆ ਜਾਂਦਾ ਹੁੰਦਾ ਅਕਸਰ। ਜਿੰਨਾ ਚਿਰ ਮੈਂ ਆ ਨਾ, ਉਹਨਾਂ ਚਿਰ ਤੂੰ ਜਮੀ ਨਾ, ਉਹ ਤੈਨੂੰ ਕੁਛ ਹੀ ਬੋਲੀ ਜਾਵੇ, ਗੁੱਸਾ ਨਾ ਕਰਿਆ ਕਰ ਉਹਦਾ, ਆਪੇ ਬੋਲ ਕੇ ਬਹਿ ਜਾਂਦੀ ਹੈ।
ਚੰਗਾ ਮਾਂ, ਮੈਂ ਚੱਲਦੀ ਹਾਂ।
ਚੰਗਾ ਪੁੱਤ।
ਤੂੰ ਆ ਜੀ ਮੇਰੇ ਕੋਲ, ਚੰਗਾ?
ਹਾਂ, ਮੈਂ ਆਉਂਗੀ ਪੁੱਤ, ਅੱਠ ਦਸ ਦਿਨਾਂ ਤਾਈਂ ਮੈਂ ਮਾਰੂੰਗੀ ਗੇੜਾ। ਚੰਗਾ।
ਚੰਗਾ ਮਾਂ।
ਚੰਗਾ। ਮੇਰੀ ਧੀ ਨੂੰ ਵਧੀਆ ਹੋਇਆ ਮੈਨੂੰ ਦੇ ਦੇ। ਇਹ ਤਾਂ ਜਿਹੀ ਜਿਹੀ ਹੈਗੀ ਬੋਲ ਕੇ ਬਹਿ ਗਈ। ਪਰ ਮੈਂ ਤਾਂ ਮਸਾਂ ਮਸਾਂ ਮੇਰੀ ਕਰਦੀ ਸੀ, ਕੋਈ ਗੱਲ ਕਦੇ ਸ਼ੌਂਕ ਪੂਰਾ ਨਹੀਂ ਹੋਇਆ ਮੇਰਾ। ਰੋਟੀ ਵੀ ਨਹੀਂ ਸਰੀ ਮੇਰੀ ਜੀ, ਵੀ ਇਹਨਾਂ ਨੂੰ ਵੀ ਮੈਂ ਰੋਟੀ ਦੀ ਬੁਰਕੀ ਖਵਾ ਦੇ, ਹੁਣ ਸਭ ਲੜਾਈਆਂ ਵਿੱਢ ਕੇ ਬਹਿ ਗਈ।